ਇਹ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਡੇਰਾਬੱਸੀ ਹਸਪਤਾਲ ਦੀਆਂ ਹੈਗੀਆਂ, ਜਿੱਥੇ ਡਾਕਟਰਾਂ ਵੱਲੋਂ ਅੱਜ ਹੜਤਾਲ ਕਰ ਦਿੱਤੀ ਗਈ। ਦੱਸ ਦਈਏ ਕਿ ਮਾਮਲਾ ਹੈਗਾ Kolkata ਦਾ, ਜਿੱਥੇ ਇੱਕ ਲੇਡੀ ਡਾਕਟਰ ਦੀ ਰਾਤ ਵੇਲੇ ਡਿਊਟੀ ਹੋਣ ਦੌਰਾਨ ਰੇਪ ਕੀਤਾ ਗਿਆ, ਉਸ ਤੋਂ ਬਾਅਦ ਉਸ ਦਾ ਮਰਡਰ ਕਰ ਦਿੱਤਾ ਗਿਆ। ਦੱਸ ਦਈਏ ਕਿ ਇਸ ਮਾਮਲੇ ਵਿੱਚ ਦੇਸ਼ ਭਰ ਦੇ ਡਾਕਟਰਾਂ ਵੱਲੋਂ ਹੜਤਾਲ ਕਰ ਦਿੱਤੀ ਗਈ। ਉੱਥੇ ਹੀ ਅੱਜ ਡੇਰਾਬੱਸੀ ਸਟਾਫ ਵੱਲੋਂ, ਡਾਕਟਰਾਂ ਦੇ ਸਟਾਫ ਵੱਲੋਂ ਹੜਤਾਲ ਕਰ ਦਿੱਤੀ ਗਈ ਅਤੇ ਇਨਸਾਫ ਦੀ ਮੰਗ ਕੀਤੀ ਗਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਡੇਰਾਬੱਸੀ ਹਸਪਤਾਲ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਅੱਜ ਡਾਕਟਰਾਂ ਵੱਲੋਂ ਹੜਤਾਲ ਕਰਕੇ ਆਪਣੀਆਂ ਮੰਗਾਂ, ਆਪਣੀ ਸੁਰੱਖਿਆ ਦੀ ਮੰਗ ਕੀਤੀ ਜਾ ਰਹੀ ਹੈ। ਔਰ ਦੱਸ ਦਈਏ ਕਿ Kolkata ਵਿਖੇ ਇੱਕ ਲੇਡੀ ਡਾਕਟਰ ਨਾਲ ਰੇਪ ਕਰਨ ਉਪਰੰਤ ਉਸ ਦਾ ਮਰਡਰ ਕਰ ਦਿੱਤਾ ਗਿਆ ਸੀ, ਜਿਸ ਸੰਬੰਧੀ ਕਾਫੀ ਹੰਗਾਮਾ ਹੋਇਆ। ਦੇਸ਼ ਭਰ ਦੇ ਡਾਕਟਰ ਜਿਹੜੇ ਹੜਤਾਲ ਕਰ ਰਹੇ ਆ, ਆਪਣੀਆਂ ਮੰਗਾਂ ਨੂੰ ਲੈ ਕੇ, ਆਪਣੀ ਸੁਰੱਖਿਆ ਨੂੰ ਲੈ ਕੇ ਜਿਹੜਾ ਹੜਤਾਲਾਂ ਕੀਤੀਆਂ ਜਾ ਰਹੀਆਂ, ਰੋਸ ਪ੍ਰਦਰਸ਼ਨ ਕੀਤੇ ਜਾ ਰਹੇ। ਇਸੇ ਦੌਰਾਨ ਅੱਜ ਡੇਰਾਬੱਸੀ ਦੇ ਹਸਪਤਾਲ ਵਿਖੇ ਡਾਕਟਰਾਂ ਨੇ ਇਕੱਠੇ ਹੋ ਕੇ ਧਰਨਾ ਲਗਾਇਆ, ਰੋਸ ਪ੍ਰਦਰਸ਼ਨ ਕੀਤਾ ਤੇ ਸਰਕਾਰਾਂ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਆਪਣੀ ਸੁਰੱਖਿਆ ਦੀ ਮੰਗ ਕੀਤੀ ਹੈ।
ਰਾਤ ਡੇਰਾਬੱਸੀ ਸਿਵਲ ਹਸਪਤਾਲ ਤੇ ਸਟ੍ਰਾਈਕ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਇਹ ਸਾਡਾ ਜਿਹੜਾ Kolkata 'ਚ ਰੇਪ ਤੇ ਮਰਡਰ ਦਾ ਜੋ ਇੱਕ ਬੜੀ ਹੀ ਮੰਦਭਾਗੀ ਘਟਨਾ ਹੋਈ ਹੈ, ਕਦੀ ਅਸੀਂ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਇਹੋ ਜਿਹਾ ਸਾਨੂੰ ਰੋਸ ਮੁਜ਼ਾਹਰਾ ਕਰਨਾ ਪਏਗਾ। ਪਰ ਇਹ ਸਮਾਜ ਦੀ ਬੜੀ ਹੀ, ਮੈਂ ਤਾਂ ਕਹਾਂਗਾ ਕਿ ਬੜੀ ਹੀ ਤੰਗ ਦਿਲੀ ਹੈ ਕਿ ਇਹੋ ਜਿਹਾ ਸਾਨੂੰ ਰੋਸ ਮੁਜ਼ਾਹਰਾ ਕਰਨਾ ਪੈ ਰਿਹਾ ਹੈ, ਜਿਹਦੇ ਵਿੱਚ ਇੱਕ ਲੇਡੀ ਡਾਕਟਰ ਨਾਈਟ ਦੀ ਡਿਊਟੀ ਕਰ ਰਹੀ ਸੀ ਤੇ ਨਾਈਟ ਦੀ ਡਿਊਟੀ ਕਰਦੇ ਦੌਰਾਨ ਉਹਦੇ ਨਾਲ ਰੇਪ ਹੁੰਦਾ ਹੈ ਤੇ ਉਸ ਤੋਂ ਬਾਅਦ ਉਹਦਾ ਮਰਡਰ ਕਰ ਦਿੱਤਾ ਜਾਂਦਾ ਹੈ। ਤੇ ਹਜੇ ਤੱਕ ਸਰਕਾਰ ਨੇ ਉਹਨਾਂ ਜਿਹੜੇ ਮੁਲਜ਼ਮ ਨੇ ਉਹਨਾਂ ਦੇ ਖਿਲਾਫ ਹਜੇ ਤੱਕ ਕੁਝ ਵੀ ਕਾਰਵਾਈ ਨਹੀਂ ਕੀਤੀ ਹੈ। ਤੇ ਅਸੀਂ ਉਹਨਾਂ ਮਾਪਿਆਂ ਦੇ ਨਾਲ ਖੜ੍ਹੇ ਹਾਂ। ਉਹਨਾਂ ਦਾ ਜਿਹੜਾ ਲਾਸ ਹੋਇਆ ਹੈ, ਉਹ ਸਾਰੀ ਉਮਰ ਵਾਸਤੇ ਜਿਹੜੀ ਬੱਚੀ ਉਹਨਾਂ ਤੋਂ ਵਿਛੜ ਗਈ, ਉਹ ਤਾਂ ਅਸੀਂ ਕਦੀ ਮੋੜ ਨਹੀਂ ਸਕਦੇ, ਪਰ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਇਸ ਦੁੱਖ 'ਚ। ਇਸੀ ਪ੍ਰਗਟਾਵੇ ਵਾਸਤੇ ਅੱਜ PCMS Mohali ਵੱਲੋਂ ਪੂਰੇ ਜੋ ਡਿਸਟ੍ਰਿਕਟ ਦੇ ਹਸਪਤਾਲ ਨੇ, ਸਰਕਾਰੀ ਹਸਪਤਾਲ ਨੇ, ਉਹਨਾਂ ਦੀ OPD shutdown ਕੀਤੀ ਗਈ ਹੈ। ਪਰ ਜਿਹੜੀ ਐਮਰਜੈਂਸੀ ਸੇਵਾਵਾਂ ਨੇ ਤੇ ਜਿਵੇਂ ਆਪਣਾ ਹਰ ਬੁੱਧਵਾਰ EPI ਲੱਗਦਾ ਹੈ, ਜਿਹਨੂੰ ਅਸੀਂ ਮਮਤਾ ਦਿਵਸ ਕਹਿੰਦੇ ਹਾਂ, ਜਿਹਦੇ ਵਿੱਚ ਬੱਚਿਆਂ ਦੇ ਟੀਕੇ ਲਾਏ ਜਾਂਦੇ ਨੇ, ਉਹ ਸਾਡਾ ਉੱਦਾਂ ਹੀ ਚੱਲ ਰਹੇ ਨੇ। ਐਮਰਜੈਂਸੀ ਸੇਵਾਵਾਂ, ਐਮਰਜੈਂਸੀ OT ਤੇ ਜਿਹੜਾ ਮਮਤਾ ਦਿਵਸ ਬੱਚਿਆਂ ਨੂੰ ਟੀਕੇ ਲਾਏ ਜਾਂਦੇ ਆ, ਉਹ ਸਾਡਾ ਨਿਰਵਿਘਨ ਚੱਲ ਰਿਹਾ।